ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜਿੰਦਾਬਾਦ।
ਮੈਂ ਤਾਂ ਸੁਖਬੀਰ ਦੇ ਵਿੱਚ ਹੀ ਆ ਗਿਆ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾ- ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ ਹੇਠਾਂ ਸ਼੍ਰੋਮਣੀ ਅਕਾਲੀ ਦਲ ਨੂੰ ਅ, ਮਜ਼ਬੂਤ ਕਰਨ ਵਾਸਤੇ ਤੇ ਜਿੱਥੇ ਬੂਥ ਲੈਵਲ ਦੀ ਮੀਟਿੰਗਾਂ, ਉੱਥੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਨੂੰ ਲੈ ਕੇ ਮੀਟਿੰਗਾਂ ਚੱਲ ਰਹੀਆਂ ਨੇ। ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਤਕਰੀਬਨ ਦੋ ਜ਼ੋਨਾਂ ਦੀ ਮੀਟਿੰਗ ਸਵੇਰੇ ਕਰਕੇ ਹਟੇ ਹਾਂ। ਬਹੁਤ ਸਾਡੇ ਸੰਗਤ ਦਾ, ਅਕਾਲੀ ਦਲ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਦਾ ਬਹੁਤ ਵੱਡਾ ਉਤਸ਼ਾਹ ਸੀਗਾ ਤੇ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਚੋਣ ਹੋਵੇ, ਚਾਹੇ ਬਲਾਕ ਸੰਮਤੀ ਚੋਣ ਹੋਵੇ, ਉਹਦੀ ਤਿਆਰੀ ਸੰਬੰਧੀ ਆ ਤੇ ਅਕਾਲੀ ਦਲ ਨੂੰ ਬੂਥ ਲੈਵਲ ਤੇ ਜਾ ਕੇ ਮਜ਼ਬੂਤ ਕਰ ਰਹੇ ਆ, ਕਿਉਂਕਿ ਹੜ੍ਹਾਂ ਦੀ ਸਥਿਤੀ ਦੇ ਵਿੱਚ ਗੱਲ ਕਰੀਏ ਤਾਂ ਕਿ ਕੇਂਦਰ ਸਰਕਾਰ, ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਆਪ ਬੰਨਾਂ ਉੱਪਰ ਜਾ ਕੇ, ਪਾਣੀ ਵਿੱਚ ਜਾ ਕੇ ਲੋੜਵੰਦਾਂ ਦੀ ਮਦਦ ਕਰਨੀ, ਕਿਤੇ ਪੰਜ ਹਜ਼ਾਰ ਲੀਟਰ ਡੀਜ਼ਲ ਦੇ ਰਹੇ ਨੇ, ਕਿਤੇ ਦਸ ਹਜ਼ਾਰ ਲੀਟਰ ਡੀਜ਼ਲ ਦੇ ਰਹੇ ਨੇ ਆਪਣੀ ਜੇਬ ਤੋਂ, ਆਪਣੇ ਸੋਰਸ ਨਾਲ। ਤੇ ਉਸ ਤੋਂ ਬਾਅਦ ਕਿਤੇ ਮੱਛਰਦਾਨੀ ਜਾ ਰਹੀਆਂ ਨੇ, ਤੂੜੀ ਜਾ ਰਹੀ ਆ, ਅ, ਬ- ਬ- ਜਾਂ ਪਸ਼ੂਆਂ ਬਾਰੇ ਚਾਰਾ ਜਾ ਰਿਹਾ ਆ। ਹੁਣ ਪ੍ਰਧਾਨ ਜੀ ਵੱਲੋਂ ਪੰਜ ਸੌ ਟਰੱਕ ਪਸ਼ੂਆਂ ਬਾਰੇ ਚਾਰਾ ਜਾ ਰਿਹਾ, ਪੰਜ ਸੌ ਟਰੱਕ ਦੇ ਕਰੀਬ ਤੂੜੀ ਦਾ ਜਾ ਰਿਹਾ, ਸੌ ਦੇ ਕਰੀਬ ਡਾਕਟਰਾਂ ਦੀ ਅ, ਇੱਕ ਟੀਮ, ਸੌ ਟੀਮਾਂ ਤਿਆਰ ਕਰਕੇ ਉਹਨਾਂ ਹੜ੍ਹ ਪ੍ਰਭਾਵਿਤ ਏਰੀਏ 'ਚ ਭੇਜੀਆਂ ਗਈਆਂ ਨੇ। ਪੰਜਾਹ ਟੀਮਾਂ ਜੋ ਵੈਟਰਨਰੀ ਡਾਕਟਰ ਨੇ, ਡੰਗਰ ਡਾਕਟਰ ਦੀਆਂ ਟੀਮਾਂ ਬਣਾ ਕੇ ਭੇਜੀਆਂ ਗਈਆਂ ਨੇ। ਸਾਰੇ ਦੀਆਂ ਦਵਾਈਆਂ, ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਅਸੀਂ ਹਲਕੇ ਦੇ ਵਿੱਚੋਂ ਦੋ ਸੌ ਕੁਇੰਟਲ ਬੀਜ ਭੇਜਣੇ ਆ ਪੰਜਾਬ ਯੂਨੀਵਰਸਿਟੀ ਦੇ ਵੱਲੋਂ, ਜਿਹੜੀ ਪੀਏਯੂ ਵੱਲੋਂ ਬੀਜ ਪ੍ਰਵਾਨਿਤ ਹੋਊਗਾ, ਤੇ ਤਿੰਨ ਸੌ ਕੁਇੰਟਲ ਕਣਕ ਹਲਕੇ ਦੀ ਸੰਗਤਾਂ ਦੇ ਉੱਚ- ਦੇ ਨਾਲ ਸਹਿਯੋਗ ਦੇਣਾ। ਉਹ ਪਿੰਡ ਪਿੰਡ ਜਾ ਕੇ ਕੋਈ ਪੰਜ ਕੁਇੰਟਲ ਕਣਕ ਪਿੰਡ ਇਕੱਠੀ ਦੇ ਰਿਹਾ, ਕੋਈ ਦੋ ਦੇ ਰਿਹਾ। ਮੈਨੂੰ ਲੱਗਦਾ ਤਿੰਨ ਸੌ ਦੀ ਜਗ੍ਹਾ ਪੰਜ ਸੌ ਕੁਇੰਟਲ ਕਣਕ ਜਾਣੀ ਆ ਤੇ ਦੋ ਸੌ ਕੁਇੰਟਲ ਬੀਜ ਜਾਊਗਾ। ਸੋ ਇਸ ਕਰਕੇ ਸੰਗਤ ਵਿੱਚ ਬਹੁਤ ਉਤਸ਼ਾਹ। ਜੋ ਅਕਾਲੀ ਦਲ ਨੇ ਕੰਮ ਕੀਤੇ ਨੇ, ਉਹ ਸਾਰੇ ਲੋਕ ਜਾਣਦੇ ਆ, ਘਰ ਘਰ ਬੂਥ ਲੈਵਲ ਤੇ ਪਹੁੰਚਾ ਰਹੇ ਆ। ਜੋ ਆ ਝਾੜੂ ਸਰਕਾਰ ਦੀਆਂ ਨਾਕਾਮੀਆਂ ਨੇ, ਜੋ ਝੂਠ ਬੋਲ ਕੇ ਸਰਕਾਰ ਬਣਾਈ ਆ, ਉਹ ਉਹਨੂੰ ਘਰ ਤੱਕ ਪਹੁੰਚਾ ਰਿਹਾ ਤੇ ਲੋਕ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਤਕੜੀ ਹੋਵੇ, ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੋ ਦਿਨ ਰਾਤ ਸੰਗਤ ਦੀ ਸੇਵਾ 'ਚ ਲੱਗੇ ਹੋਏ ਨੇ, ਉਹ ਤਕੜੇ ਹੋਣ, ਉਹ ਪੰਜਾਬ ਦੀ ਵਾਗਡੋਰ ਸਾਂਭਣ, ਪੰਜਾਬ ਦਾ ਮੁੱਖ ਮੰਤਰੀ ਬਣਨ। ਸੋ ਇਸ ਕਰਕੇ ਮੈਂ ਸਮਝਦਾ ਕਿ ਮੀਟਿੰਗਾਂ ਸ਼ਾਮ ਨੂੰ ਮੀਟਿੰਗਾਂ ਨੇ, ਕੱਲ੍ਹ ਵੀ ਨੇ, ਲਗਾਤਾਰ ਮਿਲ ਕੇ ਮੀਟਿੰਗਾਂ ਦਾ ਸਿਲਸਿਲਾ ਜਾਰੀ ਆ ਤੇ ਇਹਦੇ ਨਾਲ ਅਕਾਲੀਆਂ ਨੂੰ ਬਹੁਤ ਵੱਡੀ।